ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਵਾਹਿਗੁਰੂ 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 ਵਾਹਿਗੁਰੂ। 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ। ਸਤਨਾਮ ਸ਼੍ਰੀ ਵਾਹਿਗੁਰੂ। ਜੁਗੋ ਜੁਗ ਅਟਲ ਪ੍ਰਤੱਖ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਆਦਰ ਸਤਿਕਾਰ ਨਾਲ ਸਜ ਬੈਠੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਗੁਰਬਾਣੀ ਵਿਚਾਰ ਨਾਲ ਜੁੜੀਏ, ਗੁਰਬਾਣੀ ਸੁਣੀਏ, ਗੁਰਬਾਣੀ ਸਮਝੀਏ। ਸਤਿਗੁਰੂ ਸੱਚੇ ਪਾਤਸ਼ਾਹ ਤੀਸਰੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਾਵਨ ਸ਼ਬਦ ਹਨ ਮਲਾਰ ਰਾਗ ਦੇ ਵਿੱਚ। ਮਲਾਰ ਮਹੱਲਾ ਤੀਜਾ, ਅਸ਼ਟਪਦੀਆਂ ਘਰ ਪਹਿਲਾ। ਕੱਲ ਆਪਾਂ ਸ਼ਬਦ ਸ਼ੁਰੂ ਕੀਤਾ ਸੀ। ਗੁਰੂ ਅਮਰਦਾਸ ਮਹਾਰਾਜ ਜੀ ਦੀ ਬਾਣੀ ਹੈ ਅੱਠ ਬੰਦਾਂ ਵਾਲੀ ਬਾਣੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੁਰੂ ਅਮਰਦਾਸ ਮਹਾਰਾਜ ਜੀ ਦੇ ਬਚਨ ਨੇ ਜੀ, ਕਰਮ ਹੋਵੈ ਤਾਂ ਸਤਿਗੁਰ ਪਾਈਐ, ਵਿਣ ਕਰਮੈ ਪਾਇਆ ਨਾ ਜਾਏ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ, ਗੁਰੂ ਦਾ ਮਿਲ ਜਾਣਾ ਬਹੁਤ ਵੱਡੀ ਮਿਹਰ ਦੀ ਨਿਸ਼ਾਨੀ ਹੈ। ਗੁਰੂ ਜੀ ਦੇ ਦਰਸ਼ਨ ਹੋ ਜਾਣੇ, ਗੁਰੂ ਜੀ ਦੀ ਸ਼ਰਨ ਪ੍ਰਾਪਤ ਹੋ ਜਾਣੀ, ਗੁਰੂ ਸਾਹਿਬਾਨਾਂ ਵੇਲੇ ਵੀ ਜਦੋਂ ਸਰੀਰ ਕਰਕੇ ਮਹਾਰਾਜ ਵਿਚਰਦੇ ਸਨ, ਬਹੁਤ ਸੰਗਤਾਂ ਸੀ ਜੋ ਗੁਰੂ ਦੇ ਚਰਨਾਂ ਵਿੱਚ ਪਹੁੰਚ ਕੇ ਲਾਹਾ ਲੈਂਦੀਆਂ ਸੀ, ਪਰ ਮੰਦਭਾਗੀ ਲੋਕ ਉਸ ਸਮੇਂ ਵੀ ਰਹਿ ਜਾਂਦੇ ਸੀ ਜੋ ਦਰਸ਼ਨ ਨਹੀਂ ਕਰ ਸਕਦੇ ਸੀ ਗੁਰੂ ਜੀ ਦਾ। ਤੇ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬੜੀ ਵੱਡੀ ਬਖਸ਼ਿਸ਼ ਹੈ, ਜਿਨ੍ਹਾਂ ਨੇ ਆਪਣੇ ਜੀਵਨ ਵਿੱਚ ਬੜੀ ਵੱਡੀ ਘਾਲਣਾ ਕਰ ਲਈ। ਤੁਸੀਂ ਜੀਵਨ ਸੁਣਿਆ ਸੀ ਕਿ ਕਿਵੇਂ ਬਾਰਾਂ ਸਾਲ ਸੇਵਾ ਕੀਤੀ, ਕਹਿਣਾ ਬੜਾ ਸੌਖਾ ਹੈ। ਤੇ ਫਿਰ ਵੱਡੇ ਵੱਡੇ ਬਾਦਸ਼ਾਹ ਗੁਰੂ ਜੀ ਦੇ ਚਰਨਾਂ ਤੇ ਆ ਕੇ ਝੁਕਦੇ ਸਨ। ਇੱਕ ਵਾਰੀ ਅਕਬਰ ਬਾਦਸ਼ਾਹ ਗੋਇੰਦਵਾਲ ਸਾਹਿਬ ਜਦੋਂ ਦਰਸ਼ਨ ਕਰਨ ਵਾਸਤੇ ਗਿਆ, ਬਾਦਸ਼ਾਹ ਸੀ। ਇਹ ਜੋ ਵਿਚਾਰ ਹੈ ਖਾਸ ਕਰਕੇ ਬੀਬੀਆਂ ਨੂੰ ਬੜੀ ਚੇਤੇ ਰੱਖਣੀ ਚਾਹੀਦੀ ਹੈ ਕਿ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬੜੀ ਰਹਿਮਤ ਹੈ ਤੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬੜੀ ਰਹਿਮਤ ਹੈ। ਹਮੇਸ਼ਾ ਗੁਰੂ ਸਾਹਿਬਾਨਾਂ ਦਾ ਸ਼ੁਕਰਾਨਾ ਕਰਦੇ ਰਹਿਣਾ ਚਾਹੀਦਾ। ਅਕਬਰ ਬਾਦਸ਼ਾਹ ਜਦੋਂ ਗਿਆ ਗੋਇੰਦਵਾਲ ਸਾਹਿਬ, ਜਾ ਕੇ ਵੇਖਿਆ ਬਾਦਸ਼ਾਹ ਵਾਸਤੇ ਇੱਕ ਮਖਮਲੀ ਰੇਸ਼ਮੀ ਕੱਪੜਾ ਸੀ ਜੋ ਬੈਠਣ ਵਾਸਤੇ ਵਿਛਾਇਆ ਗਿਆ। ਪਰ ਜਦੋਂ ਸੰਗਤਾਂ ਵੇਖੀਆਂ ਕਿ ਇੱਕ ਪੰਗਤ ਵਿੱਚ ਬੈਠ ਕੇ ਸੰਗਤ ਲੰਗਰ ਛਕ ਰਹੀ ਹੈ ਤੇ ਪਰਮਾਤਮਾ ਦਾ ਨਾਮ ਜਪ ਰਹੀ ਹੈ, ਪਤਾ ਨਹੀਂ ਕਿੰਨੀਆਂ ਸੰਗਤਾਂ ਆਉਂਦੀਆਂ ਨੇ ਲੰਗਰ ਛਕ ਕੇ ਚਲੀਆਂ ਜਾਂਦੀਆਂ, ਪਤਾ ਨਹੀਂ ਕਿੰਨੀਆਂ ਹੋਰ ਸੰਗਤਾਂ ਆਉਂਦੀਆਂ ਨੇ ਜਲ ਪਾਣੀ ਛਕ ਕੇ ਚਲੀਆਂ ਜਾਂਦੀਆਂ ਨੇ। ਅਕਬਰ ਅਕਬਰ ਬਾਦਸ਼ਾਹ ਹੈਰਾਨ ਹੋ ਗਿਆ ਵੇਖ ਕੇ, ਕਹਿੰਦਾ ਵੀ ਇੰਨੀ ਰਸਤ, ਇੰਨਾ ਭੋਜਨ ਇਹ ਕਿੱਥੋਂ ਆਉਂਦਾ? ਅਨੇਕਾਂ ਸੰਗਤਾਂ ਆਉਂਦੀਆਂ ਨੇ ਤੇ ਅਨੇਕਾਂ ਹੀ ਛਕ ਕੇ ਚਲੀਆਂ ਜਾਂਦੀਆਂ ਨੇ। ਇਹਨੇ ਪੰਗਤ 'ਚ ਬਹਿ ਕੇ ਲੰਗਰ ਛਕਿਆ ਤੇ ਜਦੋਂ ਜਾ ਕੇ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕੀਤੇ, ਜਿਨ੍ਹਾਂ ਨੇ ਆਪਣੇ ਜੀਵਨ ਵਿੱਚ ਇੰਨੀ ਸੇਵਾ ਕੀਤੀ ਹੋਵੇ ਤੇ ਉਹਨਾਂ ਦੇ ਚਿਹਰੇ ਦਾ ਨੂਰ ਕਿਹੋ ਜਿਹਾ ਹੋਣਾ। ਅਕਬਰ ਬਾਦਸ਼ਾਹ ਵੇਖ ਕੇ ਹੈਰਾਨ ਹੋ ਗਿਆ ਕਿ ਐਸਾ ਕੀ ਛਕਦੇ ਆ, ਇੰਨਾ ਰੂਹਾਨੀ ਚਿਹਰਾ, ਇੰਨਾ ਨੂਰ ਵਰਸਦਾ ਇਹਨਾਂ ਦੇ ਚਿਹਰੇ ਤੇ, ਕਿਉਂਕਿ ਸੇਵਾ ਦੀ ਝਲਕ ਸੀ, ਸਿਮਰਨ ਦੀ ਝਲਕ ਸੀ। ਜਾ ਕੇ ਗੁਰੂ ਚਰਨਾਂ ਵਿੱਚ ਬੈਠ ਗਿਆ।
ਤੇ ਬੜਾ ਸਤਿਕਾਰ ਮਿਲਿਆ ਜਦੋਂ ਗੁਰੂ ਦੇ ਦਰ ਤੋਂ। ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਕਹਿੰਦਾ, ਮਹਾਰਾਜ ਇਹ ਐਡਾ ਵੱਡਾ ਪ੍ਰਬੰਧ, ਕਿੰਨੀਆਂ ਹੀ ਸੰਗਤਾਂ ਆਉਂਦੀਆਂ ਨੇ ਤੇ ਕਿੰਨੀਆਂ ਲੰਗਰ ਛਕ ਕੇ ਚਲੀਆਂ ਜਾਂਦੀਆਂ ਨੇ, ਇਹ ਕਿੱਥੋਂ ਚੱਲਦਾ ਹੈ? ਜੇ ਤੁਸੀਂ ਕਹੋ ਤਾਂ ਮੈਂ ਕੁਝ ਜਾਇਦਾਦ ਮੈਂ ਗੁਰੂ ਘਰ ਦੇ ਨਾਮ ਕਰਵਾ ਦੇਵਾਂ ਤੇ ਤੁਹਾਡੇ ਲੰਗਰ ਹੋਰ ਵੱਡੀ ਪੱਧਰ ਤੇ ਚੱਲਦੇ ਰਹਿਣਗੇ। ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਅਕਬਰ ਬਾਦਸ਼ਾਹ ਨੂੰ ਕਹਿੰਦੇ, ਨਹੀਂ, ਇਹ ਕਿਸੇ ਇੱਕ ਕਰਕੇ ਲੰਗਰ ਨਹੀਂ ਚੱਲਦੇ, ਇਹ ਸੰਗਤਾਂ ਦੇ ਸਿਰ ਤੇ ਲੰਗਰ ਚੱਲਦੇ ਆ ਤੇ ਸੰਗਤਾਂ ਹੀ ਇੱਥੋਂ ਛਕਦੀਆਂ ਨੇ। ਆਖੋ ਸਤਨਾਮ। ਇਹ ਕਿਸੇ ਇੱਕ ਦੀ ਵਸੀਅਤ ਨਹੀਂ ਹੈ। ਇੱਥੇ ਤਿਲ ਫੁੱਲ ਹਰ ਇੱਕ ਤੋਂ ਕਿਉਂ ਲਿਆ ਜਾਂਦਾ ਹੈ? ਲੰਗਰ ਦੀ ਸੇਵਾ ਚੱਲਦੀ ਹੋਵੇ, ਗੁਰੂ ਘਰ ਦੀ ਸੇਵਾ ਚੱਲਦੀ ਹੋਵੇ ਤੇ ਐਡੀ ਐਡੀਆਂ ਕੋਠੀਆਂ ਕੱਲਾ ਬੰਦਾ ਵੀ ਪਾ ਲੈਂਦਾ, ਬੜੇ ਅਮੀਰ ਲੋਕ ਪਏ ਆ, ਪਰ ਸਾਰਿਆਂ ਦਾ ਹਿੱਸਾ ਕਿਉਂ ਪਵਾਇਆ ਜਾਂਦਾ? ਇੱਕ ਤੇ ਸਭ ਨੂੰ ਗੁਰੂ ਘਰ ਦੇ ਦਰ ਤੋਂ ਬਖਸ਼ਿਸ਼ ਮਿਲ ਸਕੇ ਤੇ ਦੂਜਾ ਇਹ ਮਾਣ ਨਾ ਹੋ ਸਕੇ ਕਿ ਆਹ ਚੀਜ਼ ਤੇ ਮੇਰੀ ਬਣੀ ਹੋਈ ਆ। ਆਖੋ ਸਤਨਾਮ। ਹੁਣ ਸਭ ਦਾ ਸਾਂਝਾ ਹੈ ਨਾ, ਇੱਕ ਕੋਈ ਨਹੀਂ ਕਹਿ ਸਕਦਾ ਇੱਕ ਜਣਾ ਵੀ ਇਹ ਤੇ ਮੈਂ ਬਣਵਾਇਆ ਹੋਇਆ। ਇਸ ਕਰਕੇ ਇਹ ਤਾਂ ਬਾਦਸ਼ਾਹ ਜੀ ਸੰਗਤਾਂ ਹੀ ਲੈ ਕੇ ਆਉਂਦੀਆਂ ਤੇ ਸੰਗਤਾਂ ਹੀ ਛਕੀ ਜਾਂਦੀਆਂ ਨੇ ਤੇ ਵਾਹਿਗੁਰੂ ਦੀ ਅਪਾਰ ਬਖਸ਼ਿਸ਼ ਹੈ, ਕਿਰਪਾ ਹੈ, ਲੋੜ ਨਹੀਂ ਹੈ। ਪਰ ਫਿਰ ਪਤਾ ਹੈ ਗੁਰੂ ਅਮਰਦਾਸ ਮਹਾਰਾਜ ਜੀ ਨੇ ਕੀ ਕਿਹਾ? ਇੱਥੇ ਬੀਬੀਆਂ ਨੂੰ ਧਿਆਨ ਦੇਣਾ ਚਾਹੀਦਾ, ਬੜੀ ਵੱਡੀ ਬਖਸ਼ਿਸ਼ ਹੈ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ। ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਕਿ ਅਕਬਰ ਬਾਦਸ਼ਾਹ, ਜੇ ਕਰਨਾ ਹੀ ਚਾਹੁੰਦਾ ਨਾ ਤੇ ਸਤੀ ਪ੍ਰਥਾ ਬੰਦ ਕਰ ਦੇ। ਸਤੀ ਪ੍ਰਥਾ ਕੀ ਸੀ? ਜੇ ਕਿਸੇ ਬੀਬੀ ਦੇ ਘਰ ਵਾਲਾ ਚੜ੍ਹਾਈ ਕਰ ਜਾਂਦਾ, ਉਹਨੂੰ ਉਹਦੇ ਨਾਲ ਹੀ ਸੜਨਾ ਪੈਂਦਾ ਸੀ। ਇਹ ਪ੍ਰਥਾ ਚੱਲਦੀ ਸੀ ਉਦੋਂ ਕਿ ਜਦੋਂ ਕਿਸੇ ਵੀ ਬੀਬੀ ਦਾ ਪਤੀ ਚੜ੍ਹਾਈ ਕਰ ਜਾਂਦਾ, ਉਹਨੂੰ ਨਾਲ ਸੜਨਾ ਪੈਂਦਾ। ਤੇ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਹ ਬਖਸ਼ਿਸ਼ ਕੀਤੀ, ਉਹ ਸਤੀ ਪ੍ਰਥਾ ਬੰਦ ਕਰਵਾਈ। ਆਖੋ ਸਤਨਾਮ। ਇਸ ਤਰ੍ਹਾਂ ਸਾਨੂੰ ਸਵੇਰੇ ਉੱਠ ਕੇ ਕਹਿਣਾ ਚਾਹੀਦਾ, ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ, ਕਿਉਂਕਿ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਜੋਤ ਇੱਕ ਸੀ, ਬੀਬੀਆਂ ਦੇ ਹੱਕ ਵਿੱਚ ਹਾਂ ਦਾ ਨਾਰਾ ਮਾਰਿਆ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ।
ਤੇ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਤੀ ਪ੍ਰਥਾ ਬੰਦ ਕਰਵਾਈ। ਕਹਿਣਾ ਚਾਹੀਦਾ ਧੰਨ ਗੁਰੂ ਨਾਨਕ ਦੇਵ ਜੀ, ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਇਸ ਕਰਕੇ ਭਾਈ ਭਾਗ ਜਾਗਦੇ ਆ, ਫਿਰ ਗੁਰੂ ਦੀ ਸ਼ਰਨ ਵਿੱਚ ਆਇਆ ਜਾਂਦਾ ਹੈ। ਬੜੀਆਂ ਰਹਿਮਤਾਂ ਨੇ ਸਾਡੇ ਤੇ ਗੁਰੂ ਸਾਹਿਬਾਨਾਂ ਦੀਆਂ। ਇੱਕ ਵਾਰੀ ਜ਼ਰੂਰ ਗੁਰੂ ਜੀ ਦੇ ਦਰਸ਼ਨ ਹਰ ਮਨੁੱਖ ਨੂੰ ਕਰਨੇ ਚਾਹੀਦੇ। ਸਵੇਰੇ ਉੱਠ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਆਵੇ, ਮੱਥਾ ਟੇਕ ਕੇ ਅਰਦਾਸ ਕਰੇ। ਤੇ ਬੜੇ ਦੁੱਖ ਨੇ ਸਾਡੇ ਅੰਦਰ। ਕੋਈ ਕਹਿੰਦਾ ਜੀ ਘਰ ਵਾਲਾ ਮੇਰੇ ਨਸ਼ਾ ਕਰਦਾ ਹੈ, ਕੋਈ ਕਹਿੰਦਾ ਜੀ ਮੇਰਾ ਪੁੱਤਰ ਬਹੁਤ ਨਸ਼ਾ ਕਰਦਾ ਹੈ, ਕੋਈ ਕਹਿੰਦਾ ਜੀ ਮੇਰੀ ਔਲਾਦ ਆਖੇ ਨਹੀਂ ਲੱਗਦੀ। ਪਰ ਪਿਆਰਿਓ, ਇੱਕ ਕੰਮ ਜ਼ਰੂਰ ਕਰਿਆ ਕਰੋ। ਸਵੇਰੇ ਜਦੋਂ ਰਸੋਈ ਵਿੱਚ ਆਟਾ ਗੁੰਨਦੇ ਆ ਨਾ, ਤੇ ਉਦੋਂ ਗੀਤ ਨਾ ਚੱਲਦੇ ਹੋਣ, ਤੇ ਉਦੋਂ ਮੂਲ ਮੰਤਰ ਦਾ ਜਾਪ ਕਰਿਆ ਕਰੋ। ਆਟਾ ਗੁੰਨੀਏ ਨਾ, ਸਬਜ਼ੀ ਬਣਾਈਏ ਤੇ ਸਿਰ ਢੱਕਿਆ ਹੋਵੇ, ਤੇ ਫਿਰ ਲੰਗਰ ਤਿਆਰ ਕਰਿਓ, ਤੇ ਜਿਹੜਾ ਛਕੇਗਾ ਉਹ ਤੇ ਕਿਰਪਾ ਹੋ ਜਾਣੀ ਆ। ਆਖੋ ਸਤਨਾਮ। ਇਹੀ ਕਰ ਸਕਦੇ ਆ ਨਾ ਆਪਾਂ, ਜੇ ਕਿਸੇ ਨੂੰ ਟੋਕ ਨਹੀਂ ਸਕਦੇ, ਕਹਿ ਨਹੀਂ ਸਕਦੇ, ਤਾਂ ਇੱਕ ਜ਼ਰੂਰ ਗੁਰੂ ਦਾ ਦਿੱਤਾ ਹੋਇਆ ਮੰਤਰ ਹੈ। ਪਾਣੀ ਦਾ ਗਲਾਸ ਵੀ ਫੜਾਓ ਨਾ ਤੇ ਮੂਲ ਮੰਤਰ ਪੜ੍ਹ ਕੇ ਫੜਾਇਆ ਕਰੋ। ਤੇ ਜਦੋਂ ਆਟਾ ਗੁੰਨਦੇ ਹੋਏ ਵੀ ਅਸੀਂ ਮੂਲ ਮੰਤਰ ਦਾ ਜਾਪ ਕਰਾਂਗੇ ਤਾਂ ਉਹਦੇ ਵਿੱਚ ਜਿਵੇਂ ਪ੍ਰਸ਼ਾਦ ਬਣਾਉਂਦੇ ਆ, ਉਹ ਆਮ ਲੰਗਰ ਨਹੀਂ ਰਹਿੰਦਾ, ਉਹ ਪ੍ਰਸ਼ਾਦ ਬਣ ਜਾਂਦਾ। ਆਖੋ ਸਤਨਾਮ। ਇਸ ਤਰ੍ਹਾਂ ਗੁਰੂ ਦੇ ਦਰ ਤੋਂ ਆ ਕੇ ਬਹੁਤ ਰਹਿਮਤਾਂ ਮਿਲਦੀਆਂ ਨੇ। ਕਰਮ ਹੋਵੈ ਤਾਂ ਸਤਿਗੁਰ ਪਾਈਐ, ਬਿਨ ਕਰਮੈ ਪਾਇਆ ਨਾ ਜਾਏ। ਇਹ ਤਾਂ ਮਿਹਰ ਹੁੰਦੀ ਹੈ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ। ਗੁਰੂ ਮਿਲਦਾ ਤੇ ਪਰਮਾਤਮਾ ਦੀ ਮਿਹਰ ਤੋਂ ਬਿਨਾਂ ਗੁਰੂ ਨਹੀਂ ਮਿਲਦਾ। ਪਰਮਾਤਮਾ ਦੀ ਮਿਹਰ ਤੋਂ ਬਿਨਾਂ ਮੱਥਾ ਨਹੀਂ ਟੇਕਿਆ ਜਾਂਦਾ। ਸਤਿਗੁਰ ਮਿਲੀਐ ਕੰਚਨ ਹੋਈਐ, ਜਾਂ ਹਰ ਕੀ ਹੋਏ ਰਜਾਏ। ਪਤਾ ਕੀ ਹੋ ਜਾਂਦਾ ਜਦੋਂ ਗੁਰੂ ਮਿਲ ਜਾਂਦਾ? ਫਿਰ ਸਤਿਗੁਰੂ ਜਦੋਂ ਮਿਲ ਜਾਂਦੇ ਆ ਨਾ, ਤਾਂ ਗੁਰੂ ਜੀ ਉਪਦੇਸ਼ ਨਾਲ ਮਨੁੱਖ ਨੂੰ ਸ਼ੁੱਧ ਸੋਨਾ ਬਣਾ ਦਿੰਦੇ ਆ। ਪਰ ਇਹ ਤਦੋਂ ਹੁੰਦਾ ਜਦੋਂ ਪਰਮਾਤਮਾ ਦੀ ਰਜ਼ਾ ਹੁੰਦੀ ਹੈ। ਤੇ ਜੇ ਮਨੁੱਖ ਵਿਕਾਰਾਂ ਵਿੱਚ ਫਸ ਜਾਂਦਾ ਹੈ ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦਾ, ਕਾਮ ਕ੍ਰੋਧ ਕਾਇਆ ਕੋ ਗਾਲੈ, ਜਿਉ ਕੰਚਨ ਸੁਹਾਗਾ ਢਾਲੈ।
ਕਹਿੰਦੇ ਆ ਸੋਨੇ ਵਿੱਚ ਸੁਹਾਗਾ ਹੁੰਦਾ, ਸੋਨੇ ਵਿੱਚ ਸੁਹਾਗਾ ਪਾ ਦਈਏ ਤਾਂ ਸੁੱਧ ਸੋਨੇ ਨੂੰ ਵੀ ਪਾਣੀ ਬਣਾ ਦਿੰਦਾ। ਆਖੋ ਸਤਨਾਮ। ਇਸ ਕਰਕੇ ਸੋਨੇ ਵਰਗਾ ਬੰਦਾ ਬਣ ਜਾਂਦਾ, ਸੋਨੇ ਵਰਗੇ ਵਿਚਾਰ ਆ ਜਾਂਦੇ ਆ, ਤੇ ਥੋੜੇ ਜਿਹੇ ਵਿਕਾਰ ਆ ਗਏ ਤੇ ਸੋਨੇ ਵਰਗਾ ਬੰਦਾ ਫਿਰ ਪਾਣੀ ਬਣ ਜਾਂਦਾ ਹੈ। ਕਾਮ ਕ੍ਰੋਧ ਕਾਇਆ ਕੋ ਗਾਲੈ, ਜਿਉ ਕੰਚਨ ਸੁਹਾਗਾ ਢਾਲੈ। ਸਤਿਗੁਰ ਮਿਲੀਐ ਕੰਚਨ ਹੋਈਐ, ਜਾਂ ਹਰ ਕੀ ਹੋਏ ਰਜਾਏ। ਮਨ ਮੇਰੇ ਹਰ ਹਰ ਨਾਮ ਚਿਤ ਲਾਏ। ਇਸ ਤਰ੍ਹਾਂ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਆ, ਭਾਈ ਪਰਮਾਤਮਾ ਦੇ ਨਾਮ ਵਿੱਚ ਸੁਰਤ ਜੋੜ ਕੇ ਰੱਖਿਆ ਕਰ। ਸਤਿਗੁਰ ਤੇ ਹਰ ਪਾਈਐ ਸਾਚਾ, ਹਰ ਸਿਉ ਰਹੈ ਸਮਾਏ। ਰਹਾਉ। ਉਹ ਸਦਾ ਕਾਇਮ ਰਹਿਣ ਵਾਲਾ, ਸਦਾ ਸਥਿਰ ਰਹਿਣ ਵਾਲਾ ਪਰਮਾਤਮਾ ਗੁਰੂ ਦੇ ਰਾਹੀਂ ਮਿਲਦਾ ਹੈ। ਜਿਸ ਮਨੁੱਖ ਨੂੰ ਗੁਰੂ ਮਿਲ ਪੈਂਦਾ ਹੈ, ਉਹ ਮਨੁੱਖ ਪਰਮਾਤਮਾ ਵਿੱਚ ਇੱਕਮਿਕ ਹੋ ਜਾਂਦਾ ਹੈ, ਲੀਨ ਹੋ ਜਾਂਦਾ ਹੈ। ਸਤਿਗੁਰ ਤੇ ਗਿਆਨ ਉਪਜੈ। ਹੁਣ ਕਿਉਂ ਆਉਣਾ ਮਹਾਰਾਜ ਦੇ ਚਰਨਾਂ ਵਿੱਚ? ਆਪ ਕਿਉਂ ਆਉਣਾ, ਆਪਣੇ ਬੱਚਿਆਂ ਨੂੰ ਕਿਉਂ ਲੈ ਕੇ ਆਉਣਾ? ਕਿਉਂਕਿ ਸਤਿਗੁਰ ਤੇ ਗਿਆਨ ਉਪਜੈ। ਹੁਣ ਬੱਚੇ ਨੂੰ ਲਗਨ ਲਾ ਦਿੱਤੀ, ਗੁਰੂ ਘਰ ਭੇਜਣ ਲਾ ਦਿੱਤਾ ਤੇ ਬਦਲੇਗਾ ਬੱਚਾ, ਵਿਚਾਰ ਉਹੋ ਜਿਹੇ ਬਣ ਜਾਂਦੇ ਆ। ਜਿਹੋ ਜੀ ਸੰਗਤ ਹੁੰਦੀ ਆ, ਉਹੋ ਜੀ ਰੰਗਤ ਚੜ੍ਹਦੀ ਹੈ। ਤੇ ਆਪਾਂ ਚਾਹੁੰਦੇ ਆ ਵੀ ਬਾਅਦ ਵਿੱਚ ਰੰਗਤ ਚੜ੍ਹੇ। ਛੋਟੇ ਬੱਚੇ ਹੁੰਦੇ ਨੇ, ਟਾਹਣੀਆਂ ਕੱਚੀਆਂ, ਤੇ ਕੱਚੀ ਟਾਹਣੀ ਮੋੜ ਕੇ ਭਾਵੇਂ ਆਪਾਂ ਦੂਰੀ ਕਰ ਲਈਏ, ਪਰ ਟਾਹਣ ਤੇ ਨਹੀਂ ਨਾ ਮੁੜਦੇ। ਇਸ ਤਰ੍ਹਾਂ ਜਦੋਂ ਟਾਹਣ ਬਣ ਜਾਂਦੇ ਆ, ਫੇਰ ਮੋੜਨਾ ਚਾਹੁੰਦੇ ਆ ਆਪਾਂ, ਫੇਰ ਨਹੀਂ ਮੁੜਦੇ। ਜਦੋਂ ਟਾਹਣੀ ਹੁੰਦੀ ਹੈ, ਖਿਆਲ ਉਦੋਂ ਰੱਖਣਾ ਚਾਹੀਦਾ ਵੀ ਜਾ ਪੁੱਤ ਮੱਥਾ ਟੇਕ, ਜਾਂ ਬਾਣੀ ਸੁਣ, ਗੁਰੂ ਦੀ ਵਿਚਾਰ ਸੁਣ, ਤੇ ਫਿਰ ਜੀਵਨ ਬਣਨਾ। ਸਤਿਗੁਰ ਤੇ ਗਿਆਨ ਉਪਜੈ ਤਾਂ ਇਹ ਸਹਿਸਾ ਜਾਏ। ਜਦੋਂ ਗੁਰੂ ਜੀ ਦੇ ਰਾਹੀਂ ਮਨੁੱਖ ਦੇ ਅੰਦਰ ਆਤਮਿਕ ਜੀਵਨ ਦੀ ਸੋਝੀ ਪੈਦਾ ਹੋ ਜਾਂਦੀ ਹੈ, ਫਿਰ ਇਹ ਭਟਕਣਾ ਜਿਹੜੀ ਸਾਡੀ ਦੂਰ ਹੋ ਜਾਂਦੀ ਹੈ। ਸਤਿਗੁਰ ਤੇ ਹਰ ਬੁਝੀਐ, ਗਰਭ ਜੋਨੀ ਨਹਿ ਪਾਏ। ਕੱਲ ਸੁਣਿਆ ਸੀ ਨਾ ਵੀ ਜਨਮ ਮਰਨ ਦਾ ਵੱਡਾ ਦੁੱਖ ਇਹ ਕੱਟਿਆ ਜਾਂਦਾ, ਸਭ ਤੋਂ ਵੱਡਾ ਰੋਗ ਤਾਂ ਇਹ ਹੈ। ਇੱਕ ਵਾਰੀ ਮਨੁੱਖਾ ਜਨਮ ਮਿਲਿਆ ਜੇ ਇਹ ਹੱਥੋਂ ਲੰਘ ਗਿਆ ਤੇ ਫਿਰ ਜਨਮ ਮਰਨ ਦਾ ਗੇੜ ਪੱਲੇ ਪੈ ਜਾਣਾ, ਵਾਰ-ਵਾਰ ਜੰਮਣਾ ਪੈਣਾ ਤੇ ਵਾਰ-ਵਾਰ ਸਾਧ ਸੰਗਤ ਜੀ ਮਰਨਾ ਪੈਣਾ। ਇਸ ਕਰਕੇ ਸਤਿਗੁਰੂ ਸਾਨੂੰ ਬਖਸ਼ ਲਏ ਤੇ ਉਹਦੀ ਰਹਿਮਤ ਹੈ, ਉਹਦੀ ਕਿਰਪਾ ਹੈ। ਗੁਰ ਪ੍ਰਸਾਦੇ ਜੀਵਤ ਮਰੈ, ਮਰ ਜੀਵੈ ਸ਼ਬਦ ਕਮਾਏ। ਇਸ ਤਰ੍ਹਾਂ ਸਤਿਗੁਰੂ ਦੀ ਕਿਰਪਾ ਨਾਲ ਮਨੁੱਖ ਦੁਨੀਆ ਦੀ ਕਿਰਤਕਾਰ ਕਰਦਾ ਹੋਇਆ ਮਾਇਆ ਦੇ ਮੋਹ ਤੋਂ ਬਚਿਆ ਰਹਿੰਦਾ ਹੈ ਤੇ ਗੁਰੂ ਦੇ ਸ਼ਬਦ ਅਨੁਸਾਰ ਆਪਣਾ ਜੀਵਨ ਬਣਾ ਕੇ ਵਿਕਾਰਾਂ ਵੱਲੋਂ ਹਟ ਕੇ ਆਤਮਿਕ ਜੀਵਨ ਹਾਸਲ ਕਰ ਲੈਂਦਾ ਹੈ, ਫਿਰ ਦੇਵਤਾ ਬਣ ਜਾਂਦਾ। ਆਖੋ ਸਤਨਾਮ। ਮੁਕਤ ਦੁਆਰਾ ਸੋਈ ਪਾਏ, ਜੇ ਵਿੱਚੋਂ ਆਪ ਗਵਾਏ। ਫਿਰ ਮੁਕਤੀ ਦਾ ਦਰਵਾਜ਼ਾ ਮਿਲਦਾ ਕਿਵੇਂ ਆ? ਸੰਤੁਸ਼ਟ ਹੋ ਜਾਣਾ, ਮੁਕਤ ਹੋ ਜਾਣਾ। ਪਹਿਲਾਂ ਜਿਉਂਦੇ ਜੀ ਮੁਕਤ ਹੋਈਏ ਨਾ। ਜਿਉਂਦੇ ਜੀ ਮੁਕਤ ਕਿਵੇਂ ਹੋਣਾ? ਜਦੋਂ ਆਪਣਾ ਅੰਦਰ ਹੈ ਜਿਹੜਾ ਉਹ ਸਾਫ਼ ਕਰ ਲਿਆ, ਮੇਰ ਤੇਰ ਖਤਮ ਹੋ ਗਈ, ਝਗੜੇ ਝਮੇਲੇ ਖਤਮ ਹੋ ਗਏ, ਤੇ ਫਿਰ ਇੱਕ ਆਤਮਿਕ ਜੀਵਨ ਹਾਸਲ ਹੋ ਜਾਣਾ। ਕੋਈ ਚਿੰਤਾ ਨਹੀਂ ਰਹਿੰਦੀ ਜਦੋਂ ਗੁਰੂ ਨਾਲ ਜੁੜ ਗਿਆ ਮਨੁੱਖ। ਮੁਕਤ ਦੁਆਰਾ ਸੋਈ ਪਾਏ, ਵਿੱਚੋਂ ਆਪ ਗਵਾਏ। ਜਦੋਂ ਵਿਕਾਰਾਂ ਵੱਲੋਂ ਖਲਾਸੀ ਦਾ ਰਸਤਾ ਲੱਭ ਸਕਦਾ ਹੈ, ਫਿਰ ਜਿਹੜਾ ਅੰਦਰੋਂ ਆਪਾ ਭਾਵ ਦੂਰ ਕਰਦਾ ਹੈ ਭਾਈ। ਗੁਰ ਪ੍ਰਸਾਦੀ ਸਿਵ ਕਰ ਜੰਮੈ, ਵਿੱਚੋਂ ਸਕਤ ਗਵਾਏ। ਫਿਰ ਸਤਿਗੁਰੂ ਦੀ ਕਿਰਪਾ ਨਾਲ ਮਨੁੱਖ ਆਪਣੇ ਅੰਦਰੋਂ ਇਹ ਸੰਸਾਰ ਰੂਪੀ ਜਿਹੜੀ ਮਾਇਆ ਹੈ, ਇਹਦਾ ਪ੍ਰਭਾਵ ਦੂਰ ਕਰ ਲੈਂਦਾ ਹੈ ਤੇ ਆਨੰਦ ਨਾਲ ਆਪਣਾ ਜੀਵਨ ਜਿਉਣਾ ਸ਼ੁਰੂ ਕਰ ਦਿੰਦਾ ਹੈ। ਪਰਮਾਤਮਾ ਦੀ ਯਾਦ ਵਿੱਚ ਜੁੜਿਆ ਰਹਿ ਕੇ ਨਵਾਂ ਆਤਮਿਕ ਜੀਵਨ ਹਾਸਲ ਕਰ ਲੈਂਦਾ ਹੈ। ਆਚਰ ਚਰੈ ਵਿਵੇਕ ਬੁੱਧ ਪਾਏ, ਪੁਰਖੈ ਪੁਰਖ ਮਿਲਾਏ। ਫਿਰ ਗੁਰੂ ਦੇ ਰਾਹੀਂ ਵਿਵੇਕ ਬੁੱਧ ਪ੍ਰਾਪਤ ਕਰ ਲੈਂਦਾ ਹੈ। ਵਿਵੇਕ ਬੁੱਧ ਤੁਸੀਂ ਸਮਝਦੇ ਹੋ, ਬਹੁਤ ਵਾਰੀ ਸੁਣਿਆ ਵੀ ਚੰਗੇ ਮੰਦੇ ਦੀ ਪਰਖ, ਇਹਨੂੰ ਵਿਵੇਕ ਬੁੱਧ ਕਹਿੰਦੇ ਆ। ਜਦੋਂ ਚੰਗੇ ਤੇ ਮਾੜੇ ਦੀ, ਸਹੀ ਤੇ ਗਲਤ ਦੀ ਪਰਖ ਕਰਨੀ ਆ ਗਈ, ਸਮਝ ਲਓ ਸਾਨੂੰ ਗੁਰੂ ਜੀ ਨੇ ਵਿਵੇਕ ਬੁੱਧ ਬਖਸ਼ ਦਿੱਤੀ। ਹੁਣ ਵਿਵੇਕ ਬੁੱਧ ਮਿਲਦੀ ਕਿੱਥੋਂ ਆ ਭਾਈ? ਵਿਵੇਕ ਬੁੱਧ ਤੇ ਚੰਗੇ ਵਿਚਾਰ ਇਹ ਤਾਂ ਗੁਰੂ ਹੀ ਦੇ ਸਕਦਾ ਹੈ। ਇਸ ਕਰਕੇ ਜਦੋਂ ਸਾਡੇ ਬੱਚੇ ਜਾਂ ਅਸੀਂ ਗੁਰੂ ਦੀ ਸ਼ਰਨ ਵਿੱਚ ਜਾਂਦੇ ਆ ਤਾਂ ਚੰਗੇ ਵਿਚਾਰ ਮਿਲਦੇ ਆ। ਇਸ ਕਰਕੇ ਚੰਗੇ ਵਿਚਾਰਾਂ ਨਾਲ ਸਾਨੂੰ ਜ਼ਰੂਰ ਆਪਣੇ ਬੱਚਿਆਂ ਨੂੰ ਜੋੜਨਾ ਚਾਹੀਦਾ, ਤਾਂ ਕਿ ਆਉਣ ਵਾਲੇ ਸਮੇਂ ਵਿੱਚ ਸਾਨੂੰ ਦੁੱਖਾਂ ਦਾ ਸਾਹਮਣਾ ਨਾ ਕਰਨਾ ਪਵੇ। ਬਹੁਤ ਵੱਡਾ ਦੁੱਖ ਹੈ ਪਿਆਰੇ, ਜਿਨ੍ਹਾਂ ਦਾ ਬੱਚਾ ਗਲਤ ਰਸਤੇ ਤੇ ਤੁਰ ਪੈਂਦਾ ਹੈ, ਜਾਣ ਕੇ ਕੋਈ ਨਹੀਂ, ਸੰਸਕਾਰ ਨਹੀਂ ਮਿਲੇ ਤੇ ਗੁਰੂ ਘਰ ਨਹੀਂ ਭੇਜਿਆ, ਜਾਂ ਘਰ ਵਿੱਚ ਬਾਣੀ ਨਹੀਂ ਪੜ੍ਹਾਈ, ਸ਼ਬਦ ਨਹੀਂ ਪੜ੍ਹਾਇਆ, ਇਤਿਹਾਸ ਨਹੀਂ ਪੜ੍ਹਾਇਆ, ਤੇ ਫਿਰ ਵਿਵੇਕ ਬੁੱਧ ਪ੍ਰਾਪਤ ਨਹੀਂ ਹੋਈ। ਵਿਵੇਕ ਬੁੱਧ ਤੇ ਗੁਰੂ ਦੀ ਰਹਿਮਤ ਹੋਣੀ ਚਾਹੀਦੀ। ਆਚਰ ਚਰੈ ਵਿਵੇਕ ਬੁੱਧ ਪਾਏ, ਪੁਰਖੈ ਪੁਰਖ ਮਿਲਾਏ। ਜਦੋਂ ਫਿਰ ਮਨੁੱਖ ਨੂੰ ਅਮੋੜ ਮਨ ਨੂੰ, ਨਾ ਮੁੜਨ ਵਾਲਾ ਜਿਹੜਾ ਮਨ ਹੈ ਸਾਡਾ, ਤੇ ਇਹਨੂੰ ਵਸ ਵਿੱਚ ਲੈ ਆਉਂਦਾ ਤੇ ਚੰਗੇ ਮੰਦੇ ਦੀ ਪਰਖ ਦੀ ਸੋਝੀ ਹਾਸਲ ਹੋ ਜਾਂਦੀ ਹੈ। ਤੇ ਇਸ ਤਰ੍ਹਾਂ ਗੁਰੂ ਪੁਰਖ ਦੇ ਰਾਹੀਂ ਮਨੁੱਖ ਅਕਾਲ ਪੁਰਖ ਨੂੰ ਮਿਲ ਪੈਂਦਾ ਹੈ। ਧਾਤਰ ਬਾਜੀ ਸੰਸਾਰ ਅਚੇਤ ਹੈ, ਚੱਲੈ ਮੂਲ ਗਵਾਏ। ਧਾਤਰ ਕਹਿੰਦੇ ਆ ਭੱਜ ਜਾਣ ਵਾਲੀ, ਨਾਸ਼ਵੰਤ। ਬਾਜੀ ਕਹਿੰਦੇ ਆ ਖੇਡ ਨੂੰ, ਧਾਤਰ ਬਾਜੀ ਸੰਸਾਰ ਅਚੇਤ ਹੈ, ਚੱਲੈ ਮੂਲ ਗਵਾਏ। ਇਹ ਜਗਤ ਨਾਸ਼ਵਾਨ ਖੇਡ ਹੀ ਹੈ, ਪਰ ਇਹਦੇ ਵਿੱਚ ਰਹਿ ਕੇ ਤੂੰ ਆਪਣਾ ਸੁਖੀ ਜੀਵਨ ਤੇ ਗੁਰੂ ਨਾਲ ਸੁਰਤ ਜੋੜ ਕੇ ਬਤੀਤ ਕਰ। ਇਹ ਤੇ ਨਾਸ਼ਵਾਨ ਹੈ, ਕੁਝ ਸਮੇਂ ਲਈ ਹੈ ਸਾਡੇ ਕੋਲ ਸਰੀਰ ਤੇ ਸੰਸਾਰ। ਦ੍ਰਿਸ਼ਟਮਾਨ ਸਭ ਬਿਨਸੀ ਹੈ, ਕਿਆ ਲੱਗ ਹੈ ਗਵਾਰ। ਇਹ ਨਾਸ਼ਵੰਤ ਖੇਡ ਦੀ ਖਾਤਰ ਆਪਣੇ ਆਤਮਿਕ ਜੀਵਨ ਦਾ ਸਾਰਾ ਸਰਮਾਇਆ ਮਨੁੱਖ ਗਵਾ ਕੇ ਤੁਰ ਜਾਂਦਾ ਹੈ। ਲਾਹਾ ਹਰ ਸਤ ਸੰਗਤ ਪਾਈਐ, ਕਰਮੀ ਪੱਲੇ ਪਾਏ। ਇਸ ਤਰ੍ਹਾਂ ਮਹਾਰਾਜ ਕਹਿੰਦੇ ਆ, ਨਫਾ ਪਰਮਾਤਮਾ ਦਾ ਨਾਮ ਹੈ ਤੇ ਬਾਕੀ ਘਾਟਾ ਹੀ ਘਾਟਾ ਹੈ। ਲਾਹਾ ਹਰ ਸਤ ਸੰਗਤ ਪਾਈਐ, ਲਾਹਾ ਭਾਵ ਲਾਭ, ਨਫਾ, ਜੋ ਵੀ ਮਰਜ਼ੀ ਕਹਿ ਲਈਏ, ਲਾਹਾ ਹਰ ਸਤ ਸੰਗਤ ਪਾਈਐ, ਕਰਮੀ ਪੱਲੇ ਪਾਏ। ਪਰਮਾਤਮਾ ਦੀ ਮਿਹਰ ਨਾਲ ਹੀ ਇਹ ਮਨੁੱਖ ਇਹ ਨਫਾ, ਇਹ ਲਾਹਾ ਹਾਸਲ ਕਰਦਾ ਹੈ। ਸਤਿਗੁਰ ਵਿਣ ਕਿਨੈ ਨਾ ਪਾਇਆ, ਮਨ ਵੇਖੋ ਹਿਰਦੈ ਵਿਚਾਰ। ਸਤਿਗੁਰੂ ਕਹਿੰਦੇ ਆ, ਆਪਣੇ ਮਨ ਵਿੱਚ, ਹਿਰਦੇ ਵਿੱਚ ਵਿਚਾਰ ਕਰਕੇ ਵੇਖ ਲਓ ਭਾਈ, ਕਿਸੇ ਵੀ ਮਨੁੱਖ ਨੇ ਇਹ ਹਰੀ ਨਾਮ ਲਾਭ ਗੁਰੂ ਦੀ ਸ਼ਰਨ ਤੋਂ ਬਿਨਾਂ ਪ੍ਰਾਪਤ ਨਹੀਂ ਕੀਤਾ। ਇਹ ਗੁਰੂ ਜੀ ਦੀ ਸ਼ਰਨ ਤੋਂ ਬਿਨਾਂ ਪ੍ਰਾਪਤ ਨਹੀਂ ਹੁੰਦਾ। ਵੱਡ ਭਾਗੀ ਗੁਰ ਪਾਇਆ, ਭਵ ਜਲ ਉਤਰੇ ਪਾਰ। ਜਿਨ੍ਹਾਂ ਮਨੁੱਖਾਂ ਨੇ ਵੱਡੇ ਭਾਗਾਂ ਨਾਲ ਗੁਰੂ ਲੱਭ ਲਿਆ, ਗੁਰੂ ਨਾਲ ਜੁੜ ਗਏ, ਤਾਂ ਉਹ ਸੰਸਾਰ ਸਮੁੰਦਰ ਤੋਂ ਪਾਰ ਲੰਘ ਗਏ। ਹਰ ਨਾਮਾ ਹਰ ਟੇਕ ਹੈ, ਹਰ ਹਰ ਨਾਮ ਆਧਾਰ। ਇਸ ਤਰ੍ਹਾਂ ਭਾਈ ਮੇਰੇ ਵਾਸਤੇ ਤਾਂ ਹਰੀ ਪਰਮਾਤਮਾ ਦਾ ਨਾਮ ਹੀ ਸਹਾਰਾ ਹੈ। ਸਤਿਗੁਰੂ ਜੀ ਕਹਿੰਦੇ ਹਰੀ ਦਾ ਨਾਮ ਹੀ ਆਸਰਾ ਹੈ। ਕਰੋ ਕਿਰਪਾ ਕਰੋ ਗੁਰ ਮੇਲੋ ਹਰ ਜੀਓ, ਪਾਵੋ ਮੋਖ ਦੁਆਰ। ਇਸ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਿਹਰ ਕਰੋ, ਮੈਨੂੰ ਗੁਰੂ ਦਾ ਮਿਲਾਪ ਹੋ ਜਾਵੇ ਤੇ ਮੈਂ ਗੁਰੂ ਦੇ ਰਾਹੀਂ ਇਸ ਮਾਇਆ ਦੇ ਮੋਹ ਤੋਂ ਖਲਾਸੀ ਦਾ ਰਸਤਾ ਲੱਭ ਸਕਾਂ। ਮਸਤਕ ਲਿਲਾਟ ਲਿਖਿਆ ਤੁਰ ਠਾਕੁਰ, ਮੇਟਣਾ ਨਾ ਜਾਏ। ਜਿਨ੍ਹਾਂ ਮਨੁੱਖਾਂ ਦੇ ਮੱਥੇ ਉੱਤੇ ਗੁਰੂ ਜੀ ਨੇ ਰਹਿਮਤ ਕੀਤੀ, ਧੁਰ ਦਰਗਾਹ ਤੋਂ ਮਾਲਕ ਪ੍ਰਭੂ ਨੇ ਗੁਰੂ ਦਾ ਮਿਲਾਪ ਰੂਪੀ ਲੇਖ ਲਿਖ ਦਿੱਤਾ ਹੈ, ਉਹ ਲੇਖ ਕਿਸੇ ਪਾਸੋਂ ਮਿਟਾਇਆ ਨਹੀਂ ਜਾ ਸਕਦਾ। ਨਾਨਕ ਸੇ ਜਨ ਪੂਰਨ ਹੋਏ, ਜਿਨ ਹਰ ਭਾਣਾ ਪਾਏ। ਗੁਰੂ ਸਾਹਿਬ ਜੀ ਕਹਿੰਦੇ ਗੁਰੂ ਦੀ ਸ਼ਰਨ ਦੀ ਬਰਕਤ ਨਾਲ ਜਿਨ੍ਹਾਂ ਮਨੁੱਖਾਂ ਨੂੰ ਪਰਮਾਤਮਾ ਦੀ ਰਜ਼ਾ ਪਿਆਰੀ ਲੱਗਣ ਲੱਗ ਪਈ, ਪਰਮਾਤਮਾ ਦਾ ਹੁਕਮ ਪਿਆਰਾ ਲੱਗਣ ਲੱਗ ਪਿਆ, ਉਹ ਮਨੁੱਖ ਮੁਕੰਮਲ ਆਤਮਿਕ ਜੀਵਨ ਵਾਲੇ ਬਣ ਜਾਂਦੇ ਹਨ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।